ਧਰਮੀ ਫੌਜੀ ਦਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਮੈਦਾਨ 'ਚ ਉਤਾਰਿਆ ਗਿਆ। ਸੁਖਵਿੰਦਰ ਕੌਰ ਰੰਧਾਵਾ ਦੇ ਵੱਲੋਂ ਲੰਘੇ ਦਿਨੀ ਨਾਮਜ਼ਦਗੀ ਭਰੀ ਗਈ ਹੈ ਔਰ ਉਸ ਦੌਰਾਨ ਸੁਖਬੀਰ ਸਿੰਘ ਬਾਦਲ ਨੇ ਕੁਝ ਗੱਲਾਂ ਆਖੀਆਂ। ਹਾਲਾਂਕਿ ਇਹ ਗੱਲਾਂ ਜਿਹੜੀਆਂ ਨੇ ਉਹ ਨੋਟ ਕਰਨ ਯੋਗ ਨੇ। ਸੁਖਬੀਰ ਬਾਦਲ ਜਾਂ ਸੁਖਬੀਰ ਬਾਦਲ ਦਾ ਧੜਾ ਜਿਹੜਾ ਉਹ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਖਿਲਾਫ ਬੜੇ ਤਿੱਖੇ ਬਿਆਨ ਦਿੰਦਾ ਨਜ਼ਰ ਆ ਰਿਹਾ ਸੀ, ਐਤਕੀ ਕੁਝ ਠਰਮਾ ਰੱਖਦਾ ਨਜ਼ਰ ਆ ਰਿਹਾ। ਐਤਕੀ ਉਹ ਬਿਆਨ ਇੰਨੇ ਤੀਵਰ ਨਹੀਂ ਹੈ, ਐਤਕੀ ਉਹ ਬਿਆਨ ਇੰਨੇ ਖਿਲਾਫਤ ਭਰੇ ਨਹੀਂ ਹੈ, ਸਗੋਂ ਬਹੁਤ ਹੀ ਨਿਊਟਰਲ ਹੋ ਕੇ ਸੁਖਬੀਰ ਸਿੰਘ ਬਾਦਲ ਤੁਰਦੇ ਨਜ਼ਰ ਆ ਰਹੇ ਹੈ। ਪਰ ਆਖਿਰਕਾਰ ਐਵੇਂ ਕਿਉਂ? ਦੱਸ ਦਈਏ ਕਿ ਲੋਕ ਸਭਾ ਇਲੈਕਸ਼ਨਸ ਵਿੱਚ ਜਦੋਂ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲੋਂ ਵਿਰਸਾ ਸਿੰਘ ਵਲਟੋਹਾ ਚੋਣ ਮੈਦਾਨ 'ਚ ਸੀਗੇ ਖਡੂਰ ਸਾਹਿਬ ਤੋਂ, ਤੇ ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜ ਰਹੇ ਸਨ, ਉਸ ਵੇਲੇ ਬੜੇ ਤਿੱਖੇ ਸ਼ਬਦਾਂ ਦੇ ਵਾਰ ਕੀਤੇ ਗਏ। ਉਦੋਂ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਔਰ ਬਿਕਰਮ ਸਿੰਘ ਮਜੀਠੀਆ ਵੱਲੋਂ ਵੀ ਬੜੇ ਤਿੱਖੇ ਸ਼ਬਦਾਂ ਦੇ ਵਾਰ ਕੀਤੇ ਗਏ। ਪਰ ਇਸ ਦੇ ਬਾਵਜੂਦ ਹੁਣ ਜਦੋਂ ਸਥਿਤੀ ਵਿਪਰੀਤ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਚੁੱਕੇ ਨੇ ਤੇ ਐਮਪੀ ਬਣੇ ਹੋਏ ਨੇ, ਜਿੱਥੇ ਕਾਂਗਰਸ ਬੜੇ ਤਿੱਖੇ ਹਮਲੇ ਕਰ ਰਹੀ ਹੈ, ਸੁਖਬੀਰ ਬਾਦਲ ਐਤਕੀ ਬੜੇ ਚੁੱਪਚਾਪ ਨਜ਼ਰ ਆ ਰਹੇ ਆ, ਠਰਮੇ ਭਰੇ ਨਜ਼ਰ ਆ ਰਹੇ ਆ। ਸਗੋਂ ਸੁਖਬੀਰ ਬਾਦਲ ਕਾਂਗਰਸ ਦੇ ਖਿਲਾਫ ਟਿੱਪਣੀਆਂ ਕਰ ਰਹੇ ਆ। ਹਾਲਾਂਕਿ ਉਹਨਾਂ ਨੂੰ ਪੁੱਛਿਆ ਗਿਆ ਕਿ ਕਾਂਗਰਸ ਪਾਰਟੀ ਨੇ ਬੜੇ ਤਿੱਖੇ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਜਦੋਂ ਖਾਲਿਸਤਾਨ ਹਿੰਦੁਸਤਾਨ ਦੀ ਗੱਲ ਕੀਤੀ, ਤਾਂ ਸੁਖਬੀਰ ਸਿੰਘ ਬਾਦਲ ਨੇ ਉਸ ਚੀਜ਼ ਦੇ ਖਿਲਾਫ ਟਿੱਪਣੀ ਕੀਤੀ। ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਦੇ ਨਜ਼ਰ ਨਹੀਂ ਆ ਰਹੇ। ਜੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਕੈਂਡੀਡੇਟ ਤੇ ਨਿਗਾਹ ਮਾਰੀਏ ਤਾਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਇਹ ਧਰਮੀ ਫੌਜੀ ਦੀ ਧਰਮ ਪਤਨੀ ਔਰ ਖਾਸ ਤੌਰ ਦੇ ਉੱਤੇ ਤਰਨ ਤਾਰਨ ਦੇ ਵਿੱਚ ਜਿਹੜਾ ਇੱਕ ਆਜ਼ਾਦ ਗਰੁੱਪ ਹੈ ਉਸ ਦੇ ਮੋਢੀ, ਉਹ ਚੋਣ ਮੈਦਾਨ 'ਚ ਉਤਰੇ ਹੋਏ ਨੇ। ਪਰ ਇਹ ਚੇਤਾ ਨਾ ਭੁੱਲਿਆ ਜਾਵੇ ਕਿ ਚਰਚਾਵਾਂ ਇਹ ਵੀ ਸੀ ਕਿ ਬੀਬੀ ਰੰਧਾਵਾ ਦਾ ਜਿਹੜਾ ਸਮਰਥਨ ਸੀ ਉਹ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲ ਰਿਹਾ ਹੈ। ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਵੀ ਇੱਕ ਸਬਕ ਸਿੱਖ ਲਿਆ ਹੋਵੇ, ਅਕਾਲੀ ਦਲ ਬਾਦਲ ਧੜੇ ਨੇ ਵੀ ਸਬਕ ਸਿੱਖ ਲਿਆ ਹੋਵੇ ਕਿ ਤਰਨ ਤਾਰਨ ਚੋਣ ਦੇ ਵਿੱਚ ਖਡੂਰ ਸਾਹਿਬ ਵਾਲੀ ਗਲਤੀ ਨਾ ਕੀਤੀ ਜਾਵੇ। ਖਡੂਰ ਸਾਹਿਬ ਦੇ ਵਿੱਚ ਸਿਚੁਏਸ਼ਨ ਜਿਹੜੀ ਆ ਉਹ ਬੜੀ ਬੜੀ ਤਣਾਅਪੂਰਵਕ ਹੋ ਗਈ ਸੀ ਅਕਾਲੀ ਦਲ ਬਾਦਲ ਧੜੇ ਵਾਸਤੇ, ਜਿੱਥੇ ਸਿੱਧੀ ਖਿਲਾਫਤ ਭਾਈ ਅੰਮ੍ਰਿਤਪਾਲ ਸਿੰਘ ਦੀ ਹੋਈ। ਹਾਲਾਂਕਿ ਉਦੋਂ ਵੀ ਚਰਚਾਵਾਂ ਚੱਲੀਆਂ ਕਿ ਮਨਪ੍ਰੀਤ ਇਆਲੀ ਵਰਗੇ ਲੀਡਰ ਜਾਂ ਜਿਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹਨਾਂ ਦੇ ਵੱਲੋਂ ਵੀ ਕਹਿੰਦੇ ਟਿੱਪਣੀਆਂ ਕੀਤੀਆਂ ਗਈਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਦਿੱਤਾ ਜਾਣਾ ਚਾਹੀਦਾ, ਪਰ ਉਸ ਵੇਲੇ ਸਮਰਥਨ ਨਹੀਂ ਦਿੱਤਾ ਗਿਆ ਔਰ ਬਰਾਬਰ ਵਿਰਸਾ ਸਿੰਘ ਵਲਟੋਹਾ ਨੂੰ ਐਲਾਨ ਦਿੱਤਾ ਗਿਆ। ਔਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜੋ ਕੁਝ ਹੋਇਆ ਉਹ ਹਰ ਕਿਸੇ ਨੇ ਦੇਖਿਆ। ਪਰ ਐਤਕੀ ਸੁਖਬੀਰ ਸਿੰਘ ਬਾਦਲ ਉਸ ਤਰ੍ਹਾਂ ਦੀ ਕੋਈ ਗਲਤੀ ਕਰਨ ਕਰਨੀ ਨਹੀਂ ਚਾਹੁੰਦੇ ਸ਼ਾਇਦ, ਜਾਂ ਕਰਦੇ ਨਹੀਂ ਨਜ਼ਰ ਆ ਰਹੇ। ਔਰ ਵੱਡੀ ਗੱਲ ਇਹ ਹੈ ਕਿ ਬੀਬੀ ਰੰਧਾਵਾ ਦੇ ਜਿਹੜੇ ਬੇਟੀ ਨੇ ਉਹ ਵੀ ਵਿਦੇਸ਼ ਤੋਂ ਆ ਗਏ, ਕੈਨੇਡਾ ਤੋਂ ਆ ਕੇ ਉਹ ਵੀ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਆ, ਲਗਾਤਾਰ ਬਿਆਨ ਦਿੰਦੇ ਪਏ ਨੇ, ਮੁੱਖ ਬੁਲਾਰੇ ਵਜੋਂ ਉੱਭਰਦੇ ਨਜ਼ਰ ਆ ਰਹੇ ਆ ਔਰ ਉਹਨਾਂ ਦੇ ਵੱਲੋਂ ਵੀ ਲਗਾਤਾਰ ਬੜੇ ਟੈਕਨੀਕਲ ਤਰੀਕੇ ਦੇ ਨਾਲ, ਬੜੇ ਬਾਇਲੇਟਰਲ ਤਰੀਕੇ ਦੇ ਨਾਲ ਇਸ ਪੂਰੇ ਮੈਟਰ ਨੂੰ ਸਾਂਭਿਆ ਜਾ ਰਿਹਾ ਕਿ ਕਿਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਾਰਟੀ ਦੇ ਨਾਲ ਜਿਹੜੇ ਸਮਰਥਕ ਨੇ ਉਹਨਾਂ ਦੀ ਖਿਲਾਫਤ ਇੱਧਰ ਵੱਲ ਨੂੰ ਨਾ ਆ ਜਾਵੇ। ਔਰ ਉਸੇ ਤਰੀਕੇਕਾਰ ਦੇ ਆਧਾਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਦਾ ਲਹਿਜਾ ਵੀ ਥੋੜਾ ਠੰਡਾ ਔਰ ਠਰਮੇ ਭਰਿਆ ਨਜ਼ਰ ਆ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਪਰ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਸੁਖਬੀਰ ਸਿੰਘ ਬਾਦਲ ਤਿੱਖੇ ਸ਼ਬਦ ਨਹੀਂ ਵਰਤ ਰਹੇ, ਉੱਥੇ ਕਾਂਗਰਸ ਪਾਰਟੀ ਵਾਸਤੇ ਜ਼ਰੂਰ ਵਰਤ ਰਹੇ ਆ। ਪੱਤਰਕਾਰ ਨੇ ਪੁੱਛਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਕਾਂਗਰਸ ਪਾਰਟੀ ਨੇ ਬੜੇ ਤਿੱਖੇ ਹਮਲੇ ਕੀਤੇ ਔਰ ਇੱਥੋਂ ਤੱਕ ਕਿਹਾ ਕਿ ਤਰਨਤਾਰਨ ਦੇ ਲੋਕ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੁੰਦੇ ਨੇ, ਇਹੋ ਜਿਹੀ ਸਥਿਤੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਕੀ ਬੋਲਦੇ ਨੇ, ਆਓ ਸੁਣਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਕੌਮ ਦੀ, ਪੰਜਾਬ ਦੀ, ਖਾਲਸਾ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ। ਪਰਮਾਤਮਾ ਦੇ ਚਰਨਾਂ ਦਾਸ ਬੇਨਤੀ ਕੀਤੀ ਹੈ ਕਿ ਇਸ ਕੌਮ ਦੀ ਜਥੇਬੰਦੀ ਨੂੰ ਚੜ੍ਹਦੀ ਕਲਾ ਰੱਖੇ ਤੇ ਜਿੱਤ ਬਖਸ਼ੇ।
ਰਾਜਾ ਵੜਿੰਗ ਨੇ ਉਮੀਦਵਾਰ ਦੀ ਚੋਣ ਨੂੰ ਲੈ ਕੇ ਬੜਾ ਵਿਵਾਦਿਤ ਬਿਆਨ ਦਿੱਤਾ ਜੀ।
ਦੇਖੋ, ਮੈਂ ਉਹਦੇ ਬਿਆਨ 'ਚ ਕੋਈ ਬੋਲਣਾ ਨਹੀਂ ਚਾਹਣਾ। ਇੱਕ ਪਾਸੇ ਇੱਕ ਧਰਮੀ ਫੌਜੀ ਪਰਿਵਾਰ ਹੈ, ਇੱਕ ਪਾਸੇ ਉਹ ਪਾਰਟੀ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ। ਆ ਉਹ ਪਰਿਵਾਰ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਹਮਲਾ ਨੂੰ ਬਰਦਾਸ਼ਤ ਨਹੀਂ ਕੀਤਾ। ਕੋਈ ਵੀ ਸਿੱਖ ਨਹੀਂ ਕਰ ਸਕਦਾ, ਇਕੱਲੇ ਕਾਂਗਰਸੀ ਸਿੱਖ ਜਿਨ੍ਹਾਂ ਨੇ ਖੁਸ਼ੀ ਮਨਾਈ ਸੀ ਉਸ ਦਿਨ ਕਾਂਗਰਸੀ ਸਿੱਖਾਂ ਨੇ। ਪਰ ਦੁੱਖ ਦੀ ਗੱਲ ਹੈ ਕਿ ਇਹ ਜਿਹਾ ਬਿਆਨ ਕਾਂਗਰਸ 'ਚ ਰਹਿ ਕੇ ਸਿੱਖ ਵੀ ਦੇਣ।